ਕਿਉਂਕਿ ਗੁਰੂ ਜੀ ਦਾ ਦਰਸ਼ਨ ਕੀਤਿਆਂ ਇੱਕ ਤੇ ਆਤਮਿਕ ਆਨੰਦ ਪੈਦਾ ਹੋ ਜਾਂਦਾ ਹੈ ਤੇ ਹਰੇਕ ਦੁੱਖ ਹੈ ਜਿਹੜਾ ਉਹ ਦੂਰ ਹੋ ਜਾਂਦਾ ਹੈ। ਗੁਰੂ ਦੀ ਸ਼ਰਨ ਪੈ ਕੇ ਪਰਮਾਤਮਾ ਦੀ ਬੰਦਗੀ, ਪਰਮਾਤਮਾ ਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ। ਸਭ ਤੋਂ ਪਹਿਲਾਂ ਮਹਾਰਾਜ ਕਹਿੰਦੇ ਆ ਵੀ ਇਹ ਰਸ ਪੀਣਾ ਸ਼ੁਰੂ ਕਰ, ਹਰ ਰਸ ਪੀਵੋ Bhai. ਫਿਰ ਜਦੋਂ ਇਹ ਰਸ ਪੀ ਲਿਆ, ਜਹ ਰਸ ਵਿਸਰ ਗਏ ਰਸ ਔਰ, ਜਦੋਂ ਇਹ ਰਸ ਪ੍ਰਾਪਤ ਕਰ ਲਿਆ ਤੇ ਫਿਰ ਹੋਰ ਰਸ ਹੈ ਜਿਹੜੇ ਉਹ ਤੈਨੂੰ ਵਿਸਰ ਜਾਣੇ ਹਨ। ਹਰ ਰਸ ਪੀਵੋ Bhai. ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਕਿ ਗੁਰੂ ਦੀ ਸ਼ਰਨ ਪੈ ਕੇ ਨਾਮ ਜਪਿਆ ਕਰ, ਇਹ ਰਸ ਪੀਆ ਕਰ। ਨਾਮ ਜਪੋ ਨਾਮੋ ਆਰਾਧੋ ਗੁਰ ਪੂਰੇ ਕੀ ਸ਼ਰਨਾਈ। ਹਰ ਵੇਲੇ ਨਾਮ ਸਿਮਰਦਿਆਂ ਪਰਮਾਤਮਾ ਦਾ ਨਾਮ ਅੰਮ੍ਰਿਤ ਪੀਂਦੇ ਰਿਹਾ ਕਰੋ, ਹਰ ਵੇਲੇ ਸਿਮਰਿਆ ਕਰੋ। ਗੁਰੂ ਅਰਜਨ ਦੇਵ ਜੀ ਮਹਾਰਾਜ ਦੱਸਦੇ ਆ ਨਾ, ਐਦਾਂ ਜਦੋਂ ਵੀ ਕੋਈ ਦੁੱਖ ਤਕਲੀਫ ਲੈ ਕੇ ਗੁਰੂ ਜੀ ਦੇ ਚਰਨਾਂ ਵਿੱਚ ਜਾਂਦਾ ਸੀ ਤਾਂ ਗੁਰੂ ਸਾਹਿਬ ਜੀ ਉਹਨੂੰ ਸਮਝਾਉਂਦੇ ਵੀ, ਵਿਧੀ ਦੱਸਦੇ ਵੀ ਇਸ ਤਰ੍ਹਾਂ ਕਰਕੇ ਤੇਰੇ ਜਿਹੜੇ ਦੁੱਖ ਨੇ ਉਹ ਦੂਰ ਹੋ ਸਕਦੇ ਆ। ਉਹ ਅੱਜ ਵੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਜਦੋਂ ਅਸੀਂ ਜਾਂਦੇ ਆ, ਉਹ ਅੱਜ ਵੀ ਦੱਸਦੇ ਆ। ਇੱਕ ਡੱਲੇ ਪਿੰਡ ਦੇ ਰਹਿਣ ਵਾਲੇ ਲੋਕ ਇਕੱਠੇ ਹੋ ਕੇ ਨਾ ਇੱਕ ਵਾਰੀ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਕੋਲ ਗਏ। ਡੱਲੇ ਪਿੰਡ ਦੇ ਲੋਕ ਇਕੱਠੇ ਹੋ ਕੇ ਗਏ ਤੇ ਜਾ ਕੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਮੱਥਾ ਟੇਕਿਆ, ਨਮਸਕਾਰ ਕੀਤੀ, ਬੈਠ ਗਏ ਸਾਰੇ। ਸਤਿਗੁਰੂ ਸੱਚੇ ਪਾਤਸ਼ਾਹ ਨੇ ਹਾਲ ਚਾਲ ਜਦੋਂ ਸੰਗਤ ਦਾ ਪੁੱਛਿਆ ਤੇ ਉਹਨਾਂ ਨੇ ਫਿਰ ਇੱਕ ਆਪਣਾ ਦੁੱਖ ਦੱਸਿਆ ਕਿ ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਕਰੋ, ਇੱਕ ਰਹਿਮਤ ਕਰੋ ਕਿ ਸਾਡੇ ਕਈ ਕੰਮ ਨਾ ਇਸ ਗ੍ਰਸਤੀ ਜੀਵਨ ਦੇ ਵਿੱਚ, ਕਬੀਲਦਾਰੀ ਦੇ ਵਿੱਚ ਅੜ ਜਾਂਦੇ ਨੇ ਕਈ ਕੰਮ। ਫਿਰ ਬੜਾ ਜ਼ੋਰ ਲਾਉਂਦੇ ਆ ਪਰ ਉਹ ਕੰਮ ਬਣਦਾ ਨਹੀਂ, ਕਈ ਕੰਮ ਸਾਡੇ ਰੁਕ ਜਾਂਦੇ ਆ। ਤੁਸੀਂ ਦੱਸੋ ਵੀ ਜਿਹੜੇ ਰੁਕੇ ਹੋਏ ਕੰਮ ਨੇ ਉਹ ਕਿਵੇਂ ਚੱਲ ਸਕਦੇ ਆ?
ਜਿਵੇਂ ਅੱਜ ਕੱਲ੍ਹ ਲੋਕ ਜਾਂਦੇ ਆ, ਕੋਈ ਕਹਿੰਦਾ ਜੀ ਮੇਰਾ ਵੀਜ਼ਾ ਨਹੀਂ ਆ ਰਿਹਾ, ਕੋਈ ਕਹਿੰਦਾ ਜੀ ਮੇਰੇ ਪੁੱਤਰ ਧੀ ਦਾ ਰਿਸ਼ਤਾ ਨਹੀਂ ਹੋ ਰਿਹਾ, ਬੜੀ ਕੋਸ਼ਿਸ਼ ਕਰ ਰਹੇ ਆ, ਕੋਈ ਕਹਿੰਦਾ ਜੀ ਘਰ ਵਿੱਚ ਬਰਕਤ ਨਹੀਂ ਆਉਂਦੀ, ਕੋਈ ਕਹਿੰਦਾ ਜੀ ਘਰ ਵਿੱਚੋਂ ਬਿਮਾਰੀ ਨਹੀਂ ਜਾਂਦੀ। ਐਦਾਂ ਸਾਰੇ ਉਹ ਦੁੱਖ ਦੱਸਦੇ ਆ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਨੂੰ। ਮਹਾਰਾਜ ਇਹੋ ਜਿਹਾ ਕੋਈ ਤਰੀਕਾ ਦੱਸੋ ਵੀ ਅੜੇ ਹੋਏ ਕੰਮ ਵੀ ਚੱਲ ਪੈਣ ਤੇ ਸਾਡਾ ਕੰਮ ਕੋਈ ਰੁਕੇ ਨਾ, ਕੋਈ ਐਸੀ ਵਿਧ, ਕੋਈ ਐਸਾ ਤਰੀਕਾ ਹੈ। ਸਾਡੇ ਅੰਦਰ ਵੀ ਹੈਗੇ ਆ, ਆਪਾਂ ਗ੍ਰਸਤੀ ਜੀਵਨ ਵਿੱਚ ਵਿਚਰਦੇ ਆ, ਬਹੁਤ ਤਰ੍ਹਾਂ ਦੇ ਕੰਮ ਆ ਜਿਹੜੇ ਅੜ ਜਾਂਦੇ ਆ, ਕੰਮ ਫਸ ਜਾਂਦੇ ਆ, ਉਹ ਕੰਮ ਨਿਕਲਦੇ ਨਹੀਂ, ਆਪਾਂ ਫਿਰ ਜਗ੍ਹਾ ਜਗ੍ਹਾ ਤੇ ਜਾ ਕੇ ਪੁੱਛਦੇ ਆ। ਫਿਰ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਦੱਸਦੇ ਆ, ਉਹ ਸਿੱਖਿਆ ਸਾਨੂੰ ਅੱਜ ਵੀ ਲੈਣੀ ਚਾਹੀਦੀ ਹੈ। ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਆਖਣ ਲੱਗੇ, ਚੰਗਾ ਤੁਸੀਂ ਦੋ ਤਿੰਨ ਕੰਮ ਜ਼ਰੂਰ ਕਰਿਆ ਕਰੋ। ਉਹ ਕਿਹੜੇ? ਇੱਕ ਤਾਂ ਤੁਹਾਡੇ ਨੇੜੇ ਤੇੜੇ ਭਾਵੇਂ ਆਂਢ ਗੁਆਂਢ ਵਿੱਚ ਕੋਈ ਵੀ ਭੁੱਖਾ ਤਿਹਾਇਆ ਮਰ ਰਿਹਾ ਹੈ, ਉਹਨੂੰ ਭੋਜਨ ਦਿਓ। ਆਖੋ ਸਤਨਾਮ। ਕੋਈ ਵੀ ਤੁਹਾਨੂੰ ਕਿਤੇ ਮਿਲਦਾ ਭੁੱਖਾ ਤਿਹਾਇਆ ਹੈ, ਕੋਈ ਲੋੜਵੰਦ ਹੈ, ਕੋਈ ਗਰੀਬ ਹੈ, ਤਾਂ ਉਹਨੂੰ ਪ੍ਰਸ਼ਾਦਾ ਪਾਣੀ ਜ਼ਰੂਰ ਛਕਾਓ ਕਿ ਜੇ ਤੈਨੂੰ ਭੁੱਖ ਲੱਗੀ ਹੈ ਤਾਂ ਤੂੰ ਪ੍ਰਸ਼ਾਦਾ ਛਕ ਸਕਦਾ ਭਾਈ, ਪ੍ਰਸ਼ਾਦਾ ਛਕ, ਉਹਨੂੰ ਪ੍ਰੇਮ ਨਾਲ ਲੰਗਰ ਪਾਣੀ ਛਕਾਓ। ਕਿ ਸਿਆਣੇ ਕਹਿੰਦੇ ਆ ਜੇ ਬੰਦਾ ਨਹੀਂ ਸੀਸ ਦੇਗਾ ਨਾ ਤਾਂ ਉਹਦੀਆਂ ਆਂਦਰਾਂ, ਉਹਦਾ ਢਿੱਡ ਸੀਸ ਦਿੰਦਾ ਹੈ ਜਦੋਂ ਅਸੀਂ ਕਿਸੇ ਨੂੰ ਭੋਜਨ ਛਕਾਉਂਦੇ ਆ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਇੱਕ ਤਾਂ ਤੁਹਾਡੇ ਨੇੜੇ ਤੇੜੇ ਕੋਈ ਵੀ ਆ ਉਹਨੂੰ ਭੋਜਨ ਛਕਾਓ, ਤੇ ਦੂਸਰਾ ਕਿਸੇ ਕੋਲ ਕੱਪੜੇ ਨਹੀਂ ਹਨ, ਕੋਈ ਕੱਪੜੇ ਫਟੇ ਪੁਰਾਣੇ ਪਾਈ ਫਿਰਦਾ ਹੈ, ਕੋਈ ਹੈ, ਬੜੇ ਲੋਕ ਨੇ ਲੋੜਵੰਦ। ਜਦੋਂ ਬਾਹਰ ਨਿਕਲਦੇ ਆ ਨਾ ਆਪਾਂ, ਬਾਹਰ ਵਿਚਰਦੇ ਆ, ਬੜੇ ਝੁੱਗੀਆਂ ਝੌਂਪੜੀਆਂ ਵਿੱਚ ਲੋਕ ਬੈਠੇ ਆ, ਬੜੀ ਤਰਸਯੋਗ ਹਾਲਤ ਵਿੱਚ ਬੈਠੇ ਆ। ਪਰ ਜੇ ਨੀਵੇਂ ਤਲ ਤੇ ਜਦੋਂ ਅਸੀਂ ਥੱਲੇ ਨਿਗਾਹ ਮਾਰਾਂਗੇ ਨਾ ਤਾਂ ਫੇਰ ਸਾਨੂੰ ਦਿਸਦੇ ਆ। ਜਦੋਂ ਨਿਗਾਹ ਉੱਚੀ ਹੁੰਦੀ ਆ ਮਨੁੱਖ ਦੀ ਉਦੋਂ ਕੁਝ ਨਜ਼ਰ ਨਹੀਂ ਆਉਂਦਾ, ਪਰ ਜਦੋਂ ਬੰਦਾ ਫਿਰ ਧਿਆਨ ਮਾਰਦਾ ਨਾ ਫਿਰ ਨਜ਼ਰ ਆਉਂਦਾ ਵੀ ਹਾਂ ਕੋਈ ਲੋੜਵੰਦ ਵੀ ਹੈ। ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਪਹਿਲਾ ਕੰਮ ਭੁੱਖੇ ਨੂੰ ਭੋਜਨ, ਦੂਜਾ ਕੰਮ ਕਿਸੇ ਨੂੰ ਕੱਪੜੇ ਦੀ ਥੋੜ ਆ, ਉਹਦੀ ਕੱਪੜੇ ਦੀ ਥੋੜ ਪੂਰੀ ਕਰ ਦਿਓ। ਤੀਸਰਾ, ਘਰ ਵਿੱਚ ਜੁੜ ਕੇ ਬੈਠ ਕੇ ਨਾ ਪਰਮੇਸ਼ਰ ਦੀ ਕੀਰਤੀ ਕਰੋ, ਸੁਬਾਹ ਕਰੋ, ਸ਼ਾਮ ਕਰੋ, ਤੇ ਜਦੋਂ ਸਮਾਂ ਲੱਗੇ ਇਕੱਠੇ ਹੋ ਕੇ ਉਹਦੀ ਕੀਰਤਨੀ ਕਰੋ, ਭਾਵ Kirtan ਕਰੋ, ਉਹਦੇ ਗੁਣ ਗਾਓ, ਜਸ ਗਾਓ। ਤੇ ਫਿਰ ਕੀ ਕਰਨਾ ਹੈ? ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਪਵਿੱਤਰ ਦੇਗ ਬਣਾ ਲੈਣੀ ਹੈ।
ਦੇਗ ਬਣਾ ਕੇ ਤੇ ਫਿਰ ਗਲ ਵਿੱਚ ਪੱਲਾ ਪਾ ਕੇ ਗੁਰੂ ਚਰਨਾਂ ਵਿੱਚ ਅਰਦਾਸ ਕਰਨੀ ਆ, ਸੱਚੇ ਪਾਤਸ਼ਾਹ ਮੈਂ ਹੋਰ ਥਾਉ ਨਾਹੀ, ਜਿਸ ਪੈ ਕਰੋ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਮੈਨੂੰ ਹੋਰ ਕੋਈ ਥਾਂ ਨਹੀਂ ਜਿੱਥੇ ਮੈਂ ਅਰਦਾਸ ਕਰ ਸਕਾਂ, ਤੁਸੀਂ ਮੇਰੇ ਤੇ ਮਿਹਰ ਕਰੋ, ਮੇਰੇ ਤੇ ਕਿਰਪਾ ਕਰੋ। ਫਿਰ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਅੜੇ ਹੋਏ ਕੰਮ ਵੀ ਸਵਾਰ ਦੇਣੇ ਆ। ਆਖੋ ਸਤਨਾਮ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦਾ ਵੀ ਸਰਬ ਸੁੱਖਾਂ ਕਾ ਦਾਤਾ ਸਤਿਗੁਰ, ਤਾਂ ਕੀ ਸ਼ਰਨੀ ਪਾਈਐ। ਕੱਲੀਆਂ ਗੱਲਾਂ ਨਾਲ ਨਹੀਂ ਪਿਆਰਿਓ, ਉਹਦੀ ਸ਼ਰਨ ਵਿੱਚ ਆ। ਦਰਸ਼ਨ ਭੇਟਤ ਹੋਤ ਆਨੰਦਾ, ਦੂਖ ਗਿਆ ਹਰ ਗਾਈਐ। ਉਹਦੇ ਦਰਸ਼ਨ ਕੀਤਿਆਂ ਇੱਕ ਤੇ ਆਤਮਿਕ ਆਨੰਦ ਪੈਦਾ ਹੁੰਦਾ ਹੈ, ਤੇ ਉਹਦੀ ਸਿਫਤ ਸਲਾਹ ਕਰਿਆ ਕਰ, ਇਹ ਰਸ ਪੀਆ ਕਰ, ਹਰ ਰਸ ਪੀਵੋ Bhai. ਇਹ ਅੰਮ੍ਰਿਤ ਰਸ ਜਦੋਂ ਵਾਹਿਗੁਰੂ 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 ਕਰਦੇ ਆ ਨਾ ਤੁਸੀਂ, ਜੋ ਵੀ ਤੁਹਾਡੇ ਅੰਦਰ ਕੰਮ ਹੈ ਨਾ, ਕੋਈ ਸੰਕਲਪ ਹੈ ਤੁਹਾਡੇ ਅੰਦਰ ਵੀ ਮੇਰਾ ਆਹ ਕਾਰਜ ਹੋਣਾ ਚਾਹੀਦਾ ਜਾਂ ਇੱਦਾਂ ਦਾ ਮੇਰਾ ਘਰ ਬਣਨਾ ਚਾਹੀਦਾ, ਮੰਗਣਾ ਹੀ ਆਪਣੇ ਪਿਤਾ ਤੋਂ ਮੰਗਦੇ ਆ। ਭਗਤ ਧੰਨਾ ਜੀ ਨੇ ਮੰਗਿਆ, ਘਰ ਕੀ ਗੀਹਨ ਚੰਗੀ ਜਨ ਧੰਨਾ ਲੇਵਾ ਮੰਗੀ, ਦਾਲ ਸੀਧਾ ਮੰਗੋ ਘੀਓ ਹਮਰਾ, ਖੁਸ਼ੀ ਕਰੈ ਨਿਤ ਜੀਓ। ਸਾਰਾ ਕੁਝ ਮੰਗਿਆ ਤੇ ਆਪਾਂ ਵੀ ਮੰਗ ਸਕਦੇ ਹਾਂ ਗੁਰੂ ਤੋਂ। ਤੁਹਾਡੇ ਅੰਦਰ ਕੋਈ ਵੀ ਸੰਕਲਪ ਹੈ ਨਾ, ਚੌਕੜਾ ਲਾ ਕੇ ਬੈਠ ਕੇ, ਉਹ ਤੁਹਾਡੇ ਦਿਮਾਗ ਵਿੱਚ ਹੋਣਾ ਚਾਹੀਦਾ ਤੇ ਫੇਰ ਉਹਦੀ Simran ਕਰੋ, ਬੰਦਗੀ ਕਰੋ, ਮਹਾਰਾਜ ਮੈਨੂੰ ਆਹ ਚੀਜ਼ ਚਾਹੀਦੀ ਹੈ। ਉਸ ਤੋਂ ਬਾਅਦ ਬੰਦਗੀ ਕਰਦੇ ਕਰਦੇ ਕਦੇ ਵੀ ਗੁਰੂ ਦੇ ਦਰ ਘਰ ਲਈ ਤੁਹਾਡੇ ਸਰੀਰ ਦੀ ਵੀ ਲੋੜ ਪਵੇ, ਤੁਹਾਨੂੰ ਆਪਣਾ ਆਪ ਕੁਰਬਾਨ ਕਰਨ ਦੀ ਵੀ ਲੋੜ ਪਵੇ, ਤਾਂ ਇੰਨਾ ਕੁ ਪ੍ਰੇਮ ਹੋਵੇ ਮੈਂ ਤਿਆਰ ਹਾਂ ਸੱਚੇ ਪਾਤਸ਼ਾਹ। ਆਖੋ ਸਤਨਾਮ। ਐਸੀ ਪ੍ਰੀਤ ਹੋਣੀ ਚਾਹੀਦੀ ਹੈ। ਪਰ ਜਿੰਨਾ ਕੁ ਚਿਰ ਜਿਉਂਦੇ ਆ ਸਾਨੂੰ ਪਦਾਰਥਾਂ ਦੀ ਵੀ ਲੋੜ ਹੈ। ਉਹ ਸੰਕਲਪ ਲੈ ਕੇ ਭਾਵ ਸਰੀਰ ਵੀ ਕੁਰਬਾਨ ਕਰਨਾ ਪੈ ਜਾਏ, ਮੱਤ ਗੁਰੂ ਦੇ ਚਰਨਾਂ ਵਿੱਚ ਰੱਖਣੀ ਹੈ। ਨਾਮ ਜਪੋ ਨਾਮੋ ਆਰਾਧੋ, ਗੁਰ ਪੂਰੇ ਕੀ ਸ਼ਰਨਾਈ। ਹਰ ਵੇਲੇ ਯਾਦ ਰੱਖਿਆ ਕਰ, ਅੰਮ੍ਰਿਤ ਰਸ ਪੀਆ ਕਰ, ਤਿਸੈ ਪ੍ਰਾਪਤ ਜਿਸ ਧੁਰ ਲਿਖਿਆ ਸੋਈ ਪੂਰਨ ਭਾਈ। ਫਿਰ ਇਹ ਨਾਮ ਦੀ ਦਾਤ ਗੁਰੂ ਦੇ ਦਰ ਤੋਂ ਪ੍ਰਾਪਤ ਹੋ ਜਾਂਦੀ ਹੈ, ਜਿਨ੍ਹਾਂ ਦੇ ਭਾਗ ਜਾਗ ਪੈਂਦੇ ਹੈ, ਤੇ ਉਹ ਮਨੁੱਖ ਸਾਰੇ ਗੁਣਾਂ ਵਾਲਾ ਹੋ ਜਾਂਦਾ ਹੈ। ਨਾਨਕ ਕੀ ਬੇਨੰਤੀ ਪ੍ਰਭ ਜੀ ਨਾਮ ਰਹਾ ਲਿਵ ਲਾਈ। ਤੇਰੇ ਦਾਸ ਨਾਨਕ ਦੀ ਤੇਰੇ ਦਰ ਤੇ ਇਹ ਬੇਨਤੀ ਹੈ, ਮੈਂ ਤੇਰੇ ਨਾਮ ਵਿੱਚ ਆਪਣੀ ਸੁਰਤ ਜੋੜੀ ਰੱਖਾਂ। ਉਹ ਪਰਮਾਤਮਾ ਸਭ ਕੁਝ ਕਰਨ ਦੇ ਸਮਰੱਥ ਹੈ। ਭਰੋਸਾ ਤੇ ਵਿਸ਼ਵਾਸ ਰੱਖਿਆ ਕਰ। ਕਰਨ ਕਰਾਵਣ ਹਰ ਅੰਤਰਜਾਮੀ, ਜਨ ਆਪਣੇ ਕੀ ਰਾਖੈ।
ਉਹ ਤੇ ਸਭ ਕੁਝ ਕਰ ਸਕਣ ਵਾਲਾ ਹੈ ਤੇ ਜੀਵਾਂ ਪਾਸੋਂ ਕਰਾਉਣ ਵਾਲਾ ਹੈ, ਹਰੇਕ ਦੇ ਮਨ ਦੀ ਜਾਣਨ ਵਾਲਾ ਹੈ। ਆਪਣੇ ਸੇਵਕ ਦੀ ਸਦਾ ਉਹ ਲਾਜ ਰੱਖਦਾ ਹੈ। ਜਦੋਂ ਤੁਸੀਂ Simran ਬੰਦਗੀ ਕਰਕੇ ਉਹਦੇ ਚਰਨਾਂ ਤੇ ਅਰਦਾਸ ਕਰੋਗੇ ਤਾਂ ਉਹ ਜ਼ਰੂਰ ਪਰਮੇਸ਼ਵਰ ਲਾਜ ਰੱਖੇਗਾ। ਜੈ ਜੈਕਾਰ ਹੋਤ ਜਗ ਭੀਤਰ, ਸ਼ਬਦ ਗੁਰੂ ਰਸ ਚਾਖੈ। ਇਸ ਤਰ੍ਹਾਂ ਮਹਾਰਾਜ ਕਹਿੰਦੇ ਆ ਕਿ ਜਿਹੜਾ ਸੇਵਕ ਗੁਰੂ ਦੇ ਸ਼ਬਦ ਨੂੰ ਹਿਰਦੇ ਵਿੱਚ ਵਸਾ ਲੈਂਦਾ ਹੈ, ਪਰਮਾਤਮਾ ਦੇ ਨਾਮ ਦਾ ਸਵਾਦ ਚੱਖਦਾ ਹੈ, ਉਹਦੀ ਸੋਭਾ ਥੋੜੀ ਤੇ ਕੀ, ਮਹਾਰਾਜ ਕਹਿੰਦੇ ਸਾਰੇ ਸੰਸਾਰ ਵਿੱਚ ਖਿੱਲਰ ਜਾਂਦੀ ਹੈ। ਆਖੋ ਸਤਨਾਮ। ਪ੍ਰਭ ਜੀ ਤੇਰੀ ਓਟ ਗੁਸਾਈ, ਹੇ ਮੇਰੇ ਮਾਲਕ ਜੀ, ਹੇ ਧਰਤੀ ਦੇ ਮਾਲਕ, ਮੈਨੂੰ ਵੀ ਤੇਰੇ ਹੀ ਆਸਰਾ ਹੈ, ਹੋਰ ਆਸਰਾ ਕੋਈ ਨਹੀਂ ਹੈ। ਤੂੰ ਸਮਰੱਥ ਸ਼ਰਨ ਕਾ ਦਾਤਾ, ਆਠ ਪਹਿਰ ਤੁਮ ਧਿਆਈ। ਤੂੰ ਤੇ ਸਭ ਤਾਕਤਾਂ ਦਾ ਮਾਲਕ ਹੈ, ਤੂੰ ਸਭ ਜੀਵਾਂ ਨੂੰ ਸਹਾਰਾ ਦੇਣ ਵਾਲਾ ਹੈ, ਤੇ ਮੇਰੇ ਉੱਤੇ ਮਿਹਰ ਕਰ, ਮੈਂ ਅੱਠੇ ਪਹਿਰ ਤੈਨੂੰ ਯਾਦ ਕਰਦਾ ਰਵਾਂ। ਜੋ ਜਨ ਭਜਨ ਕਰੇ ਪ੍ਰਭ ਤੇਰਾ, ਕੀ ਕਰੇ ਜੀ? ਜੋ ਜਨ ਭਜਨ ਕਰੇ ਪ੍ਰਭ ਤੇਰਾ, ਤਿਸੈ ਅੰਦੇਸਾ ਨਾਹੀ। ਜਿਹੜਾ ਜਨ ਤੇਰਾ ਭਜਨ ਕਰਦਾ ਉਹਨੂੰ ਕਾਹਦੀ ਚਿੰਤਾ ਹੈ? ਆਖੋ ਸਤਨਾਮ। ਜੋ ਜਨ ਭਜਨ ਕਰੇ ਪ੍ਰਭ ਤੇਰਾ, ਤਿਸੈ ਅੰਦੇਸਾ ਨਾਹੀ। ਅੰਦੇਸਾ ਕਹਿੰਦੇ ਆ ਚਿੰਤਾ ਫਿਕਰ, ਅੰਦੇਸਾ ਚਿੰਤਾ ਫਿਕਰ। ਉਹਨੂੰ ਕੋਈ ਅੰਦੇਸਾ ਨਹੀਂ ਰਹਿ ਜਾਂਦਾ, ਉਹਨੂੰ ਕੋਈ ਚਿੰਤਾ ਫਿਕਰ ਨਹੀਂ ਰਹਿ ਜਾਂਦੀ, ਉਹ ਉਹਦੇ ਉੱਤੇ ਹੀ ਛੱਡ ਦਿੰਦਾ ਸਭ ਕੁਝ। ਸਤਿਗੁਰ ਚਰਨ ਲੱਗੇ ਭਉ ਮਿਟਿਆ, ਹਰ ਗੁਣ ਗਾਏ ਮਨ ਮਾਹੀ। ਜਿਹਦੇ ਮੱਥੇ ਨੂੰ ਗੁਰੂ ਦੇ ਚਰਨ ਛੋਹੰਦੇ ਹਨ, ਉਹਦਾ ਹਰੇਕ ਡਰ ਮਿਟ ਜਾਂਦਾ ਹੈ। ਉਹ ਮਨੁੱਖ ਆਪਣੇ ਮਨ ਵਿੱਚ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਉਂਦਾ ਰਹਿੰਦਾ ਹੈ। ਸੂਖ ਸਹਿਜ ਆਨੰਦ ਕਨੇਰੇ, ਸਤਿਗੁਰ ਦੀਆ ਦਿਲਾਸਾ। ਜਿਣ ਘਰ ਆਏ ਸੋਭਾ ਸੇਤੀ, ਪੂਰਨ ਹੋਈ ਆਸਾ। ਜਿਸ ਮਨੁੱਖ ਨੂੰ ਤੂੰ ਵਿਕਾਰਾਂ ਦਾ ਟਾਕਰਾ ਕਰਨ ਲਈ ਹੌਸਲਾ ਬਖਸ਼ ਦਿੰਦਾ ਹੈ, ਜਿਸ ਮਨੁੱਖ ਨੂੰ ਤੂੰ ਦੁੱਖਾਂ ਦਾ ਮੁਕਾਬਲਾ ਕਰਨ ਲਈ ਹੌਸਲਾ ਬਖਸ਼ ਦਿੰਦਾ ਹੈ, ਉਹਦੇ ਅੰਦਰ ਆਤਮਿਕ ਅਡੋਲਤਾ ਤੇ ਬਹੁਤ ਸੁੱਖ ਤੇ ਆਨੰਦ ਪੈਦਾ ਹੋ ਜਾਂਦੇ ਹਨ। ਜਿਣ ਘਰ ਆਏ ਸੋਭਾ ਸੇਤੀ, ਉਹ ਮਨੁੱਖ ਜੀਵਨ ਖੇਡ ਜਿੱਤ ਕੇ, ਆ ਜੀਵਨ ਦੀ ਖੇਡ ਜਿੱਤ ਕੇ ਜਗਤ ਵਿੱਚ ਸੋਭਾ ਖੱਟ ਕੇ ਹਿਰਦੇ ਘਰ ਵਿੱਚ ਟਿਕਿਆ ਰਹਿੰਦਾ ਹੈ ਤੇ ਉਹਦੀ ਹਰੇਕ ਆਸ ਪੂਰੀ ਹੋ ਜਾਂਦੀ ਹੈ। ਪੂਰਾ ਗੁਰ ਪੂਰੀ ਮਤ ਜਾਕੀ, ਪੂਰਨ ਪ੍ਰਭ ਕੇ ਕਾਮਾ। ਗੁਰ ਚਰਨੀ ਲਾਗ ਤਰਿਓ ਭਵ ਸਾਗਰ, ਜਪ ਨਾਨਕ ਹਰ ਹਰ ਨਾਮਾ। ਇਸ ਤਰ੍ਹਾਂ ਮਹਾਰਾਜ ਕਹਿੰਦੇ, ਜਿਹੜਾ ਗੁਰੂ ਕੋਈ ਉਕਾਈ ਖਾਣ ਵਾਲਾ ਨਹੀਂ ਹੈ, ਜੋ ਕੋਈ ਭੁਲੇਖਾ ਖਾਣ ਵਾਲਾ ਨਹੀਂ ਹੈ, ਜਿਸ ਗੁਰੂ ਦੀ ਸਿੱਖਿਆ ਵਿੱਚ ਕੋਈ ਉਕਾਈ ਨਹੀਂ ਹੈ, ਜਿਹੜਾ ਗੁਰੂ ਪੂਰਨ ਪ੍ਰਭੂ ਦਾ ਨਾਮ Simran ਦੇ ਆਹਰਾਂ ਵਿੱਚ ਲਾ ਦਿੰਦਾ ਹੈ। ਗੁਰ ਚਰਨੀ ਲਾਗ ਤਰਿਓ ਭਵ ਸਾਗਰ, ਜਪ ਨਾਨਕ ਹਰ ਹਰ ਨਾਮਾ। ਇਸ ਤਰ੍ਹਾਂ ਉਹ ਗੁਰੂ ਦੀ ਚਰਨੀ ਲੱਗ ਕੇ ਪਰਮਾਤਮਾ ਦਾ ਨਾਮ ਸਦਾ ਜਪ ਕੇ ਮੈਂ ਸੰਸਾਰ ਸਮੁੰਦਰ ਤੋਂ ਸਹੀ ਤਰ੍ਹਾਂ ਸਹੀ ਸਲਾਮਤ ਪਾਰ ਲੰਘ ਜਾਈਦਾ ਹੈ। ਉਹ ਐਸੀ ਕਿਰਪਾ ਕਰਦਾ ਹੈ। ਭਇਓ ਕਿਰਪਾਲ ਦੀਨ ਦੁਖ ਭੰਜਨ, ਆਪੇ ਸਭ ਬਿਦ ਥਾਟੀ। ਗਰੀਬਾਂ ਦੇ ਦੁੱਖ ਨਾਸ ਕਰਨ ਵਾਲਾ ਹੈ। ਪਰਮਾਤਮਾ ਆਪਣੇ ਸੇਵਕ ਉੱਤੇ ਸਦਾ ਦਇਆਵਾਨ ਹੁੰਦਾ ਹੈ। ਉਹਨੇ ਆਪ ਹੀ ਆਪਣੇ ਸੇਵਕ ਦੀ ਰੱਖਿਆ ਕਰਨ ਲਈ ਸਾਰੀ ਬਿਉਂਤ ਬਣਾ ਲੈਂਦਾ ਹੈ। ਖਿਨ ਮੈਂ ਰਾਖ ਲਿਓ ਜਨ ਆਪਣਾ, ਗੁਰ ਪੂਰੈ ਬੇੜੀ ਕਾਟੀ। ਇਸ ਤਰ੍ਹਾਂ ਮਹਾਰਾਜ ਕਹਿੰਦੇ, ਉਹਨੇ ਇੱਕ ਪਲਕ ਵਿੱਚ ਆਪਣੇ ਸੇਵਕ ਨੂੰ ਸਦਾ ਬਚਾ ਲਿਆ ਤੇ ਉਹਦੀ ਮਿਹਰ ਨਾਲ ਪੂਰੇ ਗੁਰੂ ਨੇ ਸੇਵਕ ਦੀ ਦੁੱਖਾਂ ਕਲੇਸ਼ਾਂ ਦੀ ਬੇੜੀ ਸੀ ਜਿਹੜੀ ਉਹ ਕੱਟ ਦਿੱਤੀ। ਆਖੋ ਸਤਨਾਮ। ਪਰ ਕਰਨਾ ਕੀ ਹੈ? ਸਤਿਗੁਰੂ ਜੀ ਫਰਮਾਨ ਕਰਦੇ ਹਨ, ਮੇਰੇ ਮਨ ਗੁਰੂ ਗੋਬਿੰਦ ਸਦ ਧਿਆਈਐ, ਸਗਲ ਕਲੇਸ਼ ਮਿਟੇ ਇਸ ਤਨ ਤੇ, ਮਨ ਚਿੰਦਿਆ ਫਲ ਪਾਈਐ। ਸਦਾ ਗੁਰੂ ਦਾ ਧਿਆਨ Dharna ਚਾਹੀਦਾ, ਸਦਾ ਪਰਮਾਤਮਾ ਦਾ ਨਾਮ ਸਿਮਰਨਾ ਚਾਹੀਦਾ। ਫੇਰ ਕੀ ਹੁੰਦਾ? ਸਗਲ ਕਲੇਸ਼ ਮਿਟੇ ਇਸ ਤਨ ਤੇ। ਜਿਹੜੇ ਇਹ ਤਨ ਦੇ ਕਲੇਸ਼ ਹਨ, ਝੋਰੇ ਹਨ, ਦੁੱਖੜੇ ਹਨ, ਉਹ ਦੂਰ ਹੋ ਜਾਂਦੇ ਹਨ। ਫਿਰ ਮਨ ਚਿੰਦਿਆ ਫਲ ਪਾਈਐ, ਫਿਰ ਮਨ ਮੰਗੀ ਮੁਰਾਦ ਹਾਸਲ ਕਰ ਲਈਦੀ ਹੈ। ਜੀ ਜੰਤ ਜਾ ਕੇ ਸਭ ਕੀਨੇ, ਪ੍ਰਭ ਉੱਚਾ ਅਗਮ ਅਪਾਰਾ। ਸਾਧ ਸੰਗ ਨਾਨਕ ਨਾਮ ਧਿਆਇਆ, ਮੁਖ ਊਜਲ ਪਏ ਦਰਬਾਰਾ। ਸਾਰੇ ਜੀ ਜੰਤ ਜਿਸ ਪਰਮਾਤਮਾ ਦੇ ਪੈਦਾ ਕੀਤੇ ਹੋਏ ਹਨ, ਉਹੀ ਤਾਂ ਸਭ ਤੋਂ ਉੱਚਾ ਹੈ, ਅਪਹੁੰਚ ਹੈ ਤੇ ਬੇਅੰਤ ਹੈ। ਸਾਧ ਸੰਗ ਨਾਨਕ ਨਾਮ ਧਿਆਇਆ, ਮੁਖ ਊਜਲ ਪਏ ਦਰਬਾਰਾ। ਜਿਨ੍ਹਾਂ ਮਨੁੱਖਾਂ ਨੇ ਵਾਹਿਗੁਰੂ ਦੀ ਸ਼ਰਨ ਪੈ ਕੇ ਉਸ ਪਰਮਾਤਮਾ ਦਾ ਨਾਮ ਸਿਮਰਿਆ, ਉਹ ਪਰਮਾਤਮਾ ਦੀ ਹਜ਼ੂਰੀ ਵਿੱਚ ਸੁਰਖਰੂ ਹੋ ਕੇ ਜਾਂਦੇ ਹਨ। ਇੱਥੇ ਵੀ ਸੁਰਖਰੂ ਰਹਿੰਦੇ ਆ ਤੇ ਸੰਸਾਰ ਤੋਂ ਵੀ ਸੁਰਖਰੂ ਹੋ ਕੇ ਜਾਂਦੇ ਹਨ। ਇਸ ਕਰਕੇ ਸਤਿਗੁਰੂ ਜੀ ਅੱਜ ਦੇ ਪਾਵਨ ਸ਼ਬਦ ਵਿੱਚ ਕਹਿ ਰਹੇ ਆ, ਭਾਈ ਸਿਮਰੋ ਆਪਣਾ ਸਾਈਂ, ਦਿਨਸ ਰੈਣ ਸਦ ਧਿਆਈ। ਮੈਂ ਉਸ ਮਾਲਕ ਪ੍ਰਭੂ ਦਾ ਨਾਮ ਸਿਮਰਦਾ ਹਾਂ ਤੇ ਦਿਨ ਰਾਤ ਸਦਾ ਮੈਂ ਉਹਦਾ ਧਿਆਨ ਧਰਦਾ ਹਾਂ। ਹਾਥ ਦੇ ਜਿਨ ਰਾਖੇ, ਹਰਿ ਨਾਮ ਮਹਾਰਸ ਚਾਖੇ। ਜਿਹਨੇ ਆਪਣੇ ਹੱਥ ਦੇ ਕੇ ਉਹਨਾਂ ਮਨੁੱਖਾਂ ਨੂੰ ਦੁੱਖਾਂ ਵਿਕਾਰਾਂ ਤੋਂ ਬਚਾਇਆ ਹੈ ਤੇ ਜਿਨ੍ਹਾਂ ਨੇ ਪ੍ਰਮਾਤਮਾ ਦੇ ਨਾਮ ਦਾ ਸ੍ਰੇਸ਼ਟ, ਸਭ ਤੋਂ ਉੱਤਮ, ਸਭ ਤੋਂ ਮਿੱਠਾ ਰਸ ਜਿਨ੍ਹਾਂ ਨੇ ਚੱਖਿਆ ਹੈ, ਇਹ ਉਹਨਾਂ ਨੂੰ ਹੀ ਪਤਾ ਹੁੰਦਾ ਹੈ। ਆਪਣੇ ਗੁਰ ਉੱਪਰ ਕੁਰਬਾਨ, ਭਏ ਕਿਰਪਾਲ ਪੂਰਨ ਪ੍ਰਭ ਦਾਤੇ, ਜੀ ਹੋਏ ਮਿਹਰਬਾਨ। ਮੈਂ ਆਪਣੇ ਗੁਰੂ ਤੋਂ ਬਲਿਹਾਰ ਜਾਂਦਾ ਹਾਂ, ਜਿਹਦੀ ਮਿਹਰ ਨਾਲ ਸਰਬ ਵਿਆਪਕ ਦਾਤਾਰ ਮਾਲਕ ਜੀ ਸੇਵਕਾਂ ਉੱਤੇ ਕਿਰਪਾਲੂ ਹੁੰਦੇ ਹਨ, ਜੋ ਸਾਰੇ ਜੀਵਾਂ ਉੱਤੇ ਮਿਹਰਬਾਨ ਹੁੰਦੇ ਹਨ। ਨਾਨਕ ਜਨ ਸਰਨਾਈ, ਜਿਨ ਪੂਰਨ ਪੈਜ ਰਖਾਈ। ਸਤਿਗੁਰੂ ਜੀ ਕਹਿੰਦੇ ਆ ਕਿ ਪ੍ਰਮਾਤਮਾ ਦੀ ਸ਼ਰਨ ਪਏ ਰਿਆਂ ਹਮੇਸ਼ਾ ਸ਼ਰਨ ਪਏ ਰਹਿਣਾ ਚਾਹੀਦਾ ਹੈ ਤੇ ਜਿਹਨੇ ਸ਼ਰਨ ਪਏ ਮਨੁੱਖਾਂ ਦੀ ਪੱਤ ਰੱਖੀ ਹੈ ਤੇ ਦੁੱਖਾਂ ਵਿਕਾਰਾਂ ਦੇ ਮੁਕਾਬਲੇ ਚੰਗੀ ਤਰ੍ਹਾਂ ਉਹਨਾਂ ਦੀ ਰੱਖਿਆ ਕੀਤੀ ਹੈ। ਸਗਲੇ ਦੁੱਖ ਮਿਟਾਈ, ਸੁਖ ਭੁੰਚੋ ਮੇਰੇ Bhai. ਜਿਹਨੇ ਉਹਨਾਂ ਦੇ ਸਾਰੇ ਦੁੱਖ ਦੂਰ ਕਰ ਦਿੱਤੇ ਹਨ। ਇਸ ਕਰਕੇ ਮਹਾਰਾਜ ਕਹਿੰਦੇ ਆ ਕਿ ਐ ਸੱਜਣੋ, ਸੁਖ ਭੁੰਚੋ ਮੇਰੇ Bhai, ਤੁਸੀਂ ਵੀ ਗੁਰੂ ਦੀ ਸ਼ਰਨ ਵਿੱਚ ਪੈ ਕੇ ਆਪ ਆਤਮਿਕ ਆਨੰਦ ਮਾਣੋ ਤੇ ਸੁਖ ਪ੍ਰਾਪਤ ਕਰੋ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।